ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੇਢਾ ਸਿੰਘ ਵਾਲੇ ਜਿਹੜੀ ਬਿਜਲੀ ਬਣਾਉਣ ਵਾਲਾ ਪਲਾਂਟ ਆ, ਉਹਦੀਆਂ ਗੱਠਾਂ ਨੂੰ ਅੱਗ ਲੱਗੀ ਹੋਈ ਆ। ਇਹ ਜਿਹੜਾ ਪਿੰਡ ਆ ਸੇਢਾ ਸਿੰਘ ਵਾਲਾ, ਜੈਤੋ ਰੋਡ ਬਾਜਾਖਾਨਾ ਤੇ ਸਥਿਤ ਹੈ ਤੇ ਬਹੁਤ ਜਾਨਵਰਾਂ ਦਾ ਨੁਕਸਾਨ ਹੋ ਗਿਆ ਬਾਈ। ਕੱਲ੍ਹ ਚੌਵੀ ਮਈ ਨੂੰ ਜਿਹੜਾ ਮੀਂਹ ਆਇਆ ਨਾ, ਬਿਜਲੀ ਡਿੱਗਣ ਕਾਰਨ ਇਹ ਅੱਗ ਲੱਗੀ ਆ ਤੇ ਬਹੁਤ ਜਾਨਵਰ, ਬੜੇ ਪੰਛੀ ਜਿਹੜੇ ਇਹਨਾਂ ਦਾ ਆਸਰਾ ਲੈ ਕੇ ਰਹਿ ਰਹੇ ਸੀ, ਉਹਨਾਂ ਨੂੰ ਸੜ ਕੇ ਸਵਾਹ ਹੋਣਾ ਪੈ ਗਿਆ ਵਿਚਾਰਿਆਂ ਨੂੰ।
ਬਹੁਤ ਭਿਆਨਕ ਅੱਗ ਲੱਗੀ ਆ ਬਾਈ। ਨੌ ਵਜੇ ਦੀ ਚੱਲ ਰਹੀ ਆ। ਦੇਖ ਸਕਦੇ ਹੋ
ਤੇ ਮੀਂਹ ਬਹੁਤ ਜ਼ੋਰ ਨਾਲ ਆਇਆ ਸੀ ਬਾਈ, ਤੁਸੀਂ ਆਹ ਧਰਤੀ ਚੈੱਕ ਕਰ ਸਕਦੇ ਹੋ। ਪਰ ਮੀਂਹ ਦੇ ਬਾਵਜੂਦ ਵੀ ਜਿਹੜਾ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ।
ਮੀਂਹ ਪਿਆ ਏ,
ਆ ਪੱਚੀ ਤਰੀਕ ਨੂੰ ਤੁਹਾਨੂੰ ਸਵੇਰ ਦੇ ਦਰਸ਼ਨ ਕਰਾ ਰਹੇ ਹਾਂ ਵੀ ਆਪਾਂ ਦੇਖ ਸਕਦੇ ਹੋ ਤੁਸੀਂ, ਸਵੇਰ ਸਵੇਰ ਅੱਗ ਹਜੇ ਵੀ ਬਰਕਰਾਰ ਆ।